ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। Spouse open work permit, Canada ਦਾ spouse open work permit ਕੀ ਬੰਦ ਹੋ ਗਿਆ? ਇਸ ਖਬਰ ਨੂੰ ਲੈ ਕੇ ਸਟੂਡੈਂਟ, ਪੇਰੈਂਟਸ ਬਹੁਤ ਪਰੇਸ਼ਾਨ ਨੇ। ਇਸੇ ਕਰਕੇ ਅੱਜ ਅਸੀਂ ਇਹ ਵੀਡੀਓ ਕਰਨ ਜਾ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਪਰਫੈਕਟ clarity ਇਸ ਮੁੱਦੇ ਤੇ ਲਿਆਂਦੀ ਜਾਵੇ, ਸਾਰੇ ਟੈਕਨੀਕਲ ਐਸਪੈਕਟ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ। ਅੱਜ ਦੇ ਸਾਡੇ ਐਕਸਪਰਟ ਨੇ ਪਿਨੈਕਲ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਤੋਂ ਸੀਨੀਅਰ ਕੰਸਲਟੈਂਟ ਤੀਰਥ ਸਿੰਘ ਜੀ। ਸੋ ਤੀਰਥ ਸਿੰਘ ਜੀ ਅੱਜ ਤੁਹਾਨੂੰ ਦੱਸਣਗੇ ਇਸ ਮਸਲੇ ਦੀ ਡੂੰਘਾਈ ਕੀ ਹੈ, ਐਗਜ਼ੈਕਟਲੀ ਹੋਇਆ ਕੀ ਹੈ। ਸੋ ਪੂਰੇ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖੋ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। Spouse open work permit ਬੰਦ ਆ ਜਾਂ ਅਫਵਾਹ ਵਾ? ਤੇ ਸਭ ਤੋਂ ਪਹਿਲਾਂ ਕਹੂੰਗਾ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਕਰ ਦਿਓ, ਕਿਉਂਕਿ ਜਦੋਂ ਦਾ ਇਹ ਅਪਡੇਟ ਖਬਰ ਆਈ ਆ ਨਾ, ਬਹੁਤ ਸਾਰੇ ਮੈਂ ਤਾਂ ਕਹੂੰਗਾ ਕਲਾਇੰਟਸ ਦੇ ਮੈਂ ਤਾਂ ਕਹੂੰਗਾ ਬੀਪੀ ਵੀ ਵਧੇ ਹੋਏ ਆ, ਮਾਪਿਆਂ ਨੇ ਵੀ ਮੈਂ ਤਾਂ ਕਹੂੰਗਾ ਬਹੁਤ ਪਰੇਸ਼ਾਨ ਹੋਏ ਹੋਏ ਆ ਤੇ ਕਈ ਤਾਂ ਰਿਸ਼ਤੇ ਵੀ ਟੁੱਟਣ ਤੇ ਕਿ ਜਿਹੜੇ ਕਿ ਆ ਚੁੱਕੇ ਹੋਣੇ ਆ। ਪਰ ਅੱਜ ਮੈਂ ਕਹੂੰਗਾ ਜਿਗਰਾ ਰੱਖ ਲਓ ਸਾਰੇ ਜਾਣੇ ਤੇ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਕਰ ਦਿਓ। ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਕਿ ਹਾਂ ਕਿਸੇ ਦਾ ਟੁੱਟਿਆ ਹੋਇਆ ਘਰ ਜਾਂ ਕਿਸੇ ਦੀ ਟੁੱਟਦੀ ਹੋਈ ਹਿੰਮਤ ਜਿਹੜੀ ਕਿ ਬਚਾ ਸਕੇ, ਕਿਉਂਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਟੈਕਨੀਕਲੀ, ਕਿਉਂਕਿ ਨਾ ਮਾਰਕੀਟ ਦੇ ਵਿੱਚ ਨਾ ਇੱਕ ਸਕਰੀਨਸ਼ਾਟ ਸ਼ੇਅਰ ਹੋਇਆ ਜੋ ਹਰ ਕਿਸੇ ਨੇ ਆਪਣੀ ਸਮਝ ਦੇ ਮੁਤਾਬਿਕ ਮੋਟਾ-ਮੋਟਾ ਸਭ ਕੁਝ ਕਹਿਤਾ ਜੀ, ਆਹ ਚੀਜ਼ਾਂ ਆਹ ਚੀਜ਼ਾਂ, ਯਾਰ ਬਰੀਕੀ 'ਚ ਤਾਂ ਦੱਸਿਆ ਹੀ ਨਹੀਂ। ਤੇ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਜੇ ਤੁਸੀਂ ਇੱਕ ਚੀਜ਼ ਨੂੰ ਕਹੋ ਕਿ ਜੇ ਇਹ ਚੀਜ਼ ਬਿਲਕੁਲ ਬੰਦ ਹੈ, ਤੇ ਹਾਂ ਇਹ ਬੰਦ ਨਹੀਂ ਹੋਇਆ, ਇਹ ਬੰਦ ਨਹੀਂ ਹੋਇਆ, ਇਹ ਅਫਵਾਹ ਜਿਹੜੀ ਜ਼ਰੂਰ ਹੈਗੀ ਆ। ਹਾਂ, ਕੈਨੇਡਾ ਨੇ ਮੈਂ ਤਾਂ ਕਹੂੰਗਾ ਸਖਤੀ ਨਹੀਂ ਹੈਗੀ, ਕੈਨੇਡਾ ਨੇ ਰਾਹ ਦੱਸਤਾ ਕਿ ਯਾਰ ਆਹ ਵਾਲੇ ਰਾਹ ਤੇ ਆਹ ਵਾਲੇ ਟਰੈਕ ਤੇ ਆ ਜਾਓ ਤੇ ਤੁਸੀਂ ਜਿਹੜਾ spouse open work permit ਲਈ ਵੀ ਐਲੀਜੀਬਲ ਹੋ ਸਕਦੇ, ਤੁਸੀਂ ਆਪਣੇ ਸਪਾਊਸ ਨੂੰ ਵੀ ਇੱਥੇ ਸਾਡੇ ਕੋਲ ਬੁਲਾ ਸਕਦੇ ਆ। ਸਰ ਉਹ ਗੱਲ ਹੈਗੀ ਆ ਕਿ ਸਿਰਫ ਤੇ ਸਿਰਫ ਆਪਣੇ ਆਪ ਨੂੰ ਅਪਡੇਟ ਰੱਖਣ ਦੀ, ਜਿਹੜਾ ਕਿ ਮੈਂ ਤਾਂ ਕਹੂੰਗਾ ਜੀ ਸ਼ੁਰੂ ਤੋਂ ਕਹਿੰਦਾ ਯਾਰ ਆਪਣੇ ਆਪ ਨੂੰ ਅਪਡੇਟ ਰੱਖੋ, ਤੇ ਰੱਖਣਾ ਵੀ ਕਿਉਂ ਨਾ ਚਾਹੀਏ ਯਾਰ। ਅਸੀਂ ਆਪਣੇ ਆਪ ਨੂੰ ਅਪਡੇਟ ਨਹੀਂ ਰੱਖਦੇ? ਮੌਸਮ ਦੇ ਅਕੋਰਡਿੰਗ ਕੱਪੜੇ ਨਹੀਂ ਬਦਲਦੇ ਆਪਾਂ ਸਾਰੇ ਜਾਣੇ? ਆਪਾਂ ਆਪਣੇ ਤਰੀਕੇ ਦੇ ਵਾਲੇ ਕੋਈ ਵਿਆਹ ਫੰਕਸ਼ਨ ਆਵੇ ਉਹਦੇ ਅਕੋਰਡਿੰਗ ਆਪਣੇ ਆਪ ਨੂੰ ਅਪਡੇਟ ਨਹੀਂ ਕਰਦੇ ਹੈਗੇ? ਸੋ ਆਪਣੇ ਆਪ ਨੂੰ ਅਪਡੇਟ ਰੱਖਣਾ ਤੇ ਮੈਂ ਕਹਿੰਦਾ ਜੇ ਰੱਖ ਵੀ ਲਈਏ ਤੇ ਕਿਹੜੀ ਕੋਈ ਵੱਡੀ ਗੁਨਾਹ ਆ ਗਿਆ, ਗਲਤ ਆ ਗਿਆ, ਤੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਸੋ ਮੈਂ ਹੁਣ ਜਲਦੀ ਤੋਂ ਜਲਦੀ ਸਕਰੀਨ ਸ਼ੇਅਰ ਕਰੂੰਗਾ ਤੇ ਹਰ ਕਿਸੇ ਨੂੰ ਕਹੂੰਗਾ ਕਿ ਬਰੀਕੀ ਨਾਲ ਦੇਖ ਲਿਓ ਯਾਰ, ਪਹਿਲੋਂ ਕੋਈ ਫੈਸਲਾ ਲੈਣ ਲਓ, ਢੇਰੀ ਢਾਉਣ ਨਾਲੋਂ ਨਾ ਇੱਕ ਪਹਿਲੋਂ ਵੀਡੀਓ ਦੇਖ ਕੇ then ਫੈਸਲਾ ਕਰਿਓ ਕਿ ਹਾਂ ਵੀ ਹੁਣ ਅੱਗੇ ਆਉਣ ਵਾਲੇ ਰਸਤੇ ਕੀ ਹੈਗੇ ਆ। ਸੋ ਮੈਂ ਟੀਮ ਨੂੰ ਕਹੂੰਗਾ ਜਰੂਰ ਇਹ ਸਕਰੀਨ ਵੀ ਨਾਲ ਸ਼ੇਅਰ ਕਰ ਦੇਣ। ਤੇ ਬੜਾ ਜਿਹੜੇ ਇਹ ਚੀਜ਼ ਨਾ ਮੈਂ ਹਮੇਸ਼ਾ ਕਹਿੰਦਾ ਉਦ ਤੱਕ ਕੋਈ ਅਪਡੇਟ ਨੂੰ ਅਪਡੇਟ ਨਾ ਮੰਨਿਆ ਕਰੋ ਜਦ ਤੱਕ ਆਫੀਸ਼ੀਅਲ ਨਾ ਆਇਆ ਵੀ ਅਪਡੇਟ ਹੋ। ਸੋ ਤੁਸੀਂ ਇਹ ਦੇਖੋ ਕਿ 14 ਜਨਵਰੀ ਨੂੰ ਜਿਹੜਾ ਅਪਡੇਟ ਆਇਆ, ਸਭ ਨੂੰ ਪਤਾ ਹੈ ਕਿ 21 ਜਨਵਰੀ ਨੂੰ ਜਿਹੜਾ ਕਿ ਇੰਪਲੀਮੈਂਟ ਹੋਣਾ ਹੈ। ਮੋਟੀਆਂ ਮੋਟੀਆਂ ਚੀਜ਼ਾਂ ਤਾਂ ਸਭ ਨੂੰ ਪਤਾ ਲੱਗ ਚੁੱਕੀ ਹੈ, ਪਰ ਬਰੀਕੀ ਉਹੀ ਗੱਲ ਆ ਨਾ, ਮੈਂ ਤਾਂ ਵੀਡੀਓ ਜਿਹੜੇ ਕੰਟੈਂਟ ਕਰੇ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਯਾਰ ਡਰਾਇਆ ਨਾ ਕਰੋ ਯਾਰ, ਮਤਲਬ ਕਿ ਮੈਂ ਦੇਖਿਆ ਕਰੋ ਕਿ ਸ਼ਾਇਦ ਹੋ ਸਕਦਾ ਕਿ ਤੁਹਾਡਾ ਕੋਈ ਇਦਾਂ ਦੀ ਕੋਈ ਸਟੇਟਮੈਂਟ ਦਿੱਤੀ ਕਿਸੇ ਦਾ ਘਰ ਉਜਾੜ ਸਕਦਾ।
ਸੋ ਆ ਦੇਖੋ, ਪਹਿਲੀ ਗੱਲ ਸਭ ਨੂੰ ਪਤਾ ਉਹ ਚੀਜ਼ਾਂ ਸੇਮ ਹੀ ਰਹਿ ਗਈਆਂ ਕਿ ਮਾਸਟਰ ਡਿਗਰੀ ਲੈ ਜਾਏਗਾ। ਤਾਂ ਮੈਂ ਦੱਸ ਵੀ ਦਵਾਂ, ਪਿਛਲੇ ਹਫਤੇ ਸਾਡੇ ਦੋ spouse open work permit receive ਹੋਏ ਸਟੂਡੈਂਟ ਸਪਾਊਸ ਦਾ। 2025 ਦੀ ਮੈਂ ਗੱਲ ਕਰ ਰਿਹਾ ਕਿ ਜਿਹੜੇ ਸਾਨੂੰ ਰਿਸੀਵ ਹੋ ਕੇ ਜਿਹੜੇ ਮਿਲੇ ਆ, ਹੁਣ ਮਿਲੇ। ਤੁਸੀਂ ਇੰਸਟਾਗ੍ਰਾਮ ਤੇ ਉਹਦੀਆਂ ਵੀਡੀਓਜ਼ ਵੀ ਦੇਖ ਲਈਆਂ ਹੋਣੀਆਂ। ਸੋ ਇਹ ਚੀਜ਼ਾਂ ਤਾਂ ਜੋ ਉਹਨੇ ਸਹੀ ਕੀਤੀਆਂ, ਬਟ ਹਾਂ, ਜਿਹੜੀਆਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਜਿਹੜੀਆਂ ਚੇਂਜ ਕੀਤੀਆਂ, ਜਿਹੜੀ ਕਿ ਜਨਵਰੀ 21 ਦੇ ਵਿੱਚ ਅਪਲਾਈ ਹੋਣਗੀਆਂ, ਕਿਉਂਕਿ ਨਾ ਲੈਕ ਆਫ ਇਨਫੋਰਮੇਸ਼ਨ ਨੇ ਪਹਿਲੋਂ ਵੀ ਬੜੇ ਘਰ ਮੈਂ ਤਾਂ ਕਹੂੰਗਾ ਖਰਾਬ ਕੀਤੇ ਸੀ, ਕਿਉਂਕਿ ਤਾਂ ਸਭ ਨੂੰ ਪਤਾ ਪਿਛਲੇ ਸਾਲ ਜਦੋਂ ਨਾ 22 ਜਨਵਰੀ ਨੂੰ ਅਪਡੇਟ ਆਇਆ ਸੀ, ਫਿਰ 19 ਮਾਰਚ ਨੂੰ ਬੰਦ ਹੋ ਗਿਆ ਕਿ ਹੁਣ ਨਵੀਂ ਫਾਈਲਾਂ ਨਹੀਂ ਲੱਗਣਗੀਆਂ। ਇੰਨੀ ਰਿਫਿਊਜ਼ਲ ਕੈਨੇਡਾ ਨੇ ਉਦੋਂ ਦਿੱਤੀ ਨਾ spouse open work permit ਦੀ, ਯਾਰ ਉਦੋਂ ਦੋ ਆਪਸ਼ਨਾਂ ਸੀਗੀਆਂ, ਢੇਰੀ ਢਾਹ ਲਓ ਤੇ ਹਾਂ, ਕਿਸੇ ਨੇ ਰਾਸਤਾ ਨਹੀਂ ਦਿਖਾਇਆ ਸੀਗਾ। ਤਾਂ ਸਭ ਨੂੰ ਪਤਾ ਕਿ ਪਿਨੈਕਲ ਐਜੂਕੇਸ਼ਨ ਨੇ ਜਦੋਂ ਚੈਨਲ ਤੇ ਆਈਆਂ ਸੀ ਰੀਕੰਸੀਡਰੇਸ਼ਨ ਨਾ, ਤੇ ਵਾਧੂ ਬੱਚੇ ਉਹ ਤੋਂ ਫਾਇਦਾ ਚੱਕ ਕੇ ਲੈ ਚੁੱਕੇ ਤੇ ਕਈ ਬੱਚੇ ਪਛਤਾ ਵੀ ਰਹੇ ਆ ਕਿ ਕਾਸ਼ ਅਸੀਂ ਵੀ ਰੀਕੰਸੀਡਰੇਸ਼ਨ ਪਾ ਲੈਂਦੇ, ਕਿਉਂਕਿ ਰੀਕੰਸੀਡਰੇਸ਼ਨ, ਜੇ ਮੈਂ ਆਪਣੀ ਗੱਲ ਕਰਾਂ, ਜਿੰਨੀਆਂ ਵੀ ਸਾਡੀਆਂ ਪਈਆਂ ਰੀਕੰਸੀਡਰੇਸ਼ਨ ਜਾਂ ਹਜੇ ਪੈਂਡਿੰਗ ਆ ਜਾਂ ਉਹਨਾਂ ਦੇ ਵੀਜ਼ੇ ਆਏ, ਸਾਰਿਆਂ ਦੇ ਸਾਰੇ visa ਲੈ ਗਏ, ਵਟਐਵਰ ਦਾ ਉਹਨਾਂ ਦੇ ਕਨਸੀਕੁਐਂਸ, ਚਾਹੇ ਉਹਨਾਂ ਦਾ spouse visa ਪ੍ਰਾਈਵੇਟ ਸਪਾਊਸ ਉਹਨਾਂ ਦਾ ਪ੍ਰਾਈਵੇਟ ਕਾਲਜ, ਪਬਲਿਕ ਕਾਲਜ, university ਕਿਤੇ ਵੀ ਸੀਗਾ, ਜਾਂ ਉਹਨਾਂ ਦੇ ਜਿਹੜੇ visa ਉਹਨਾਂ ਨੂੰ ਦੇਖਣ ਨੂੰ ਮਿਲੇ। ਤੇ ਬਾਕੀ ਜਿਹੜਾ ਮੈਂ ਹੁਣ ਆ ਜਾ ਨਵਿਆਂ ਤੇ ਕਈਆਂ ਨੇ ਫਾਈਲ ਨਹੀਂ ਲਈ, ਉਹ ਵੇਟ ਕਰ ਰਹੇ ਸੀ ਕਿ ਜਦੋਂ ਹੁਣ ਉਹਨਾਂ ਦਾ ਸਪਾਊਸ work ਪਰਮਿਟ ਤੇ ਜਾਊਗਾ ਅਸੀਂ ਚੱਲ ਜਾਂਗੇ, ਠੀਕ ਆ ਨਾ। ਬਟ ਜਦੋਂ ਹੁਣ ਕੱਲ ਅਪਡੇਟ ਆਇਆ ਤੇ ਬਿਲਕੁਲ ਢੇਰੀ ਢਾਹ ਗਈ, ਕਿਉਂਕਿ ਨਾ ਹੁਣ ਦੱਸਤਾ ਕਿ ਐਮਬੈਸੀ ਨੇ ਜਦੋਂ ਕਲੀਅਰ ਕੀਤੀ ਹੈ ਕਿ ਟੀਅਰ 1, ਟੀਅਰ 0, ਟੀਅਰ 1 ਦੇ ਵਿੱਚ ਤੁਸੀਂ ਜਾਓਗੇ ਤਾਂ ਅਪਲਾਈ ਕਰ ਸਕਦੇ ਆ, ਜਾਂ ਟੀਅਰ 2 ਦੇ ਟੀਅਰ 3 ਦੇ ਵਿੱਚ ਆਕੂਪੇਸ਼ਨ ਕੀ ਹੈਗੀ। ਤੇ ਅੱਜ ਮੈਂ ਦੱਸ ਦਵਾਂ ਬੇਟਾ, ਤੁਸੀਂ ਆਪ ਚੈੱਕ ਕਰ ਲਓ, ਮੇਰੇ ਵਰਗਾ ਜੋ ਮਰਜ਼ੀ ਬੋਲੀ ਜਾਵੇ। ਆਹ ਦੇਖੋ, ਜੇ ਹੁਣ ਚੈੱਕ ਤਾਂ ਕਰ ਲਓ ਨਾ ਤੁਸੀਂ, ਹੁੰਦਾ ਕੀ ਹੈ ਟੀਅਰ ਦੇ ਵਿੱਚ। ਤੁਸੀਂ ਇੱਥੇ ਦੇਖੋ ਟੀਅਰ ਤੇ ਜਦੋਂ ਤੁਸੀਂ ਇੱਥੇ ਕਲਿੱਕ ਕਰਦੇ ਆ ਤਾਂ ਇੱਥੇ ਕੈਟਾਗਰੀਜ਼ ਖੁੱਲ ਜਾਂਦੀਆਂ, ਟੀਅਰ ਹੁੰਦੀਆਂ ਕਿ ਮੈਨੇਜਮੈਂਟ ਜਿਹੜੀਆਂ ਆਪਸ਼ਨਸ ਹੁੰਦੀਆਂ। ਕਈ ਤਾਂ ਨਾ ਸਿਰਫ ਆਹੀ ਸਕਰੀਨਸ਼ਾਟ ਦਿਖਾਈ ਜਾਂਦੇ ਕਿ ਹਾਂ ਵੀ ਯਾਰ ਆਹ ਹੈਗਾ ਸਭ ਕੁਝ ਆ, ਸਿਰਫ ਤਿੰਨ ਚਾਰ ਜੌਬ ਆ। ਬੱਚਾ ਇੱਥੇ ਡਰ ਗਿਆ, ਉਹ ਕਹਿੰਦਾ ਜੀ ਮੈਂ ਫਾਈਨੈਂਸ਼ੀਅਲ ਵਿੱਚ ਨਹੀਂ ਹੈਗਾ, ਮੈਂ ਐਡਵਰਟਾਈਜ਼ਮੈਂਟ ਦੇ ਵਿੱਚ ਨਹੀਂ ਹੈਗਾ, ਮੇਰੀ ਜੌਬ ਇਹ ਹੈਗੀ ਆ। ਤੇ ਅੱਜ ਮੈਂ ਦੱਸ ਦਵਾਂ ਬੇਟਾ, ਜਿਹੜਾ ਮਰਜ਼ੀ ਤੁਹਾਨੂੰ ਕੋਈ ਸਲਾਹ ਦੇ ਦੇਵੇ, ਚੈੱਕ ਆਪ ਕਰਨਾ। ਕਿੱਦਾਂ ਚੈੱਕ ਕਰਨਾ? ਮਾੜਾ ਜਿਹਾ ਸਕਰੀਨ ਤੇ ਜਦੋਂ ਤੁਸੀਂ ਹੋਰ ਥੱਲੇ ਜਾਣਾ ਨਾ, ਦੇਖੋ ਸਾਰੀਆਂ ਕੈਟਾਗਰੀਜ਼ ਆ ਗਈਆਂ। ਜ਼ੀਰੋ ਵਾਲੀ ਕੈਟਾਗਰੀਜ਼ ਦੇਖੋ ਤੁਸੀਂ ਕਿੱਦਾਂ 51 ਜਿਹੜੀਆਂ ਕਿ ਪੇਜਸ ਆ, ਮਤਲਬ ਕਿ ਸਾਰੀਆਂ ਇਹਨਾਂ ਵਿੱਚ ਕੈਟਾਗਰੀਜ਼ ਉਹਨਾਂ ਨੇ ਦੱਸੀਆਂ ਹੋਈਆਂ ਕਿਹੜੇ ਕਿਹੜੇ ਹੈਗੇ। ਤੁਸੀਂ ਇੱਥੇ ਜੌਬ ਆਪ ਚੈੱਕ ਕਰਨੀ ਹੈ। ਤੇ ਮੈਂ ਤਾਂ ਕਹੂੰਗਾ ਤੁਹਾਡਾ ਜੇ ਸਪਾਊਸ ਅਜੇ ਅੱਜ ਵੀ ਪੜ੍ਹ ਰਿਹਾ ਵਾ, ਠੀਕ ਹੈ ਨਾ, ਜੇ ਅੱਜ ਵੀ ਪੜ੍ਹ ਰਿਹਾ ਵਾ, ਸੋ ਤੁਸੀਂ ਇੱਥੇ ਨੈਕਸਟ ਕਰ ਕਰ ਸਾਰੇ ਕੁਝ ਦੇਖ ਸਕਦੇ। ਤੁਸੀਂ ਆਪ ਦੇਖੋ, ਜ਼ਰੂਰੀ ਨਹੀਂ ਕਿ ਤੇ ਸਿਰਫ ਮੈਨੇਜਰਸ ਜਾਂ ਇੰਜੀਨੀਅਰਸ ਹੀ ਜਿਹੜੇ ਵਿੱਚ ਆਣਗੇ, ਇਹਦੇ ਵਿੱਚ ਜਿਹੜੇ ਟੈਕਨੀਸ਼ੀਅਨਸ ਵੀ ਵਿੱਚ ਆ, ਇਹਦੇ ਵਿੱਚ ਕੰਸਟਰਕਸ਼ਨ ਵਰਕਰਸ ਵੀ ਵਿੱਚ ਹੈਗੇ, ਇਹਦੇ ਨਾਲ ਹੈਲਥ ਕੇਅਰ ਦੇ। ਬਟ ਹਾਂ, ਜੌਬ ਰੋਲ, ਜੌਬ ਡਿਊਟੀਜ਼ ਤੁਹਾਡੀਆਂ ਇਹਦੇ ਵਿੱਚ ਜਿਹੜੀਆਂ ਹੋਣੀਆਂ ਚਾਹੀਦੀਆਂ। ਦੇਖੋ ਨੌਕ ਆਊਟ ਲਿਖਿਆ ਹੋਇਆ। ਉਸ ਤੋਂ ਬਾਅਦ ਤੁਸੀਂ ਆ ਦੇਖੋ ਅੱਜ ਬਾਕੀ ਟੀਅਰ ਕੈਟਾਗਰੀ 2 ਦੀਆਂ ਜਿਹੜੀਆਂ ਕਿ ਵਿੱਚ ਆ ਗਈਆਂ, ਜਿਹੜਾ ਕਿ ਜ਼ਿਆਦਾ ਕਨਫਿਊਜ਼ਨ ਹੈਗੀ ਆ 2 ਐਂਡ 3 ਦੀ। 0 1 ਦੇ ਤਾਂ ਸਿੱਧਾ ਸਿੱਧਾ, ਮਤਲਬ ਤੁਸੀਂ ਆਪ ਚੈੱਕ ਕਰਨਾ ਕਿ ਮੈਂ spouse visa ਸਪਾਊਸ ਲਈ ਆਪਣਾ ਬੁਲਾ ਸਕੂੰਗੀ ਜਾਂ ਨਹੀਂ ਬੁਲਾ ਸਕੂੰਗੀ। ਸੋ ਉਹਦੇ ਵਾਸਤੇ ਆਪ ਇੱਥੇ ਚੈੱਕ ਕਰ ਲੈਣਾ ਤੇ ਕੋਈ ਏਡੀ ਵੱਡੀ ਗੱਲ ਨਹੀਂ। ਤੇ ਮੈਂ ਤਾਂ ਕਹਿੰਦਾ ਜੇ ਚੇਂਜਸ ਆ ਰਹੀਆਂ ਜਾਂ ਉਹ ਕੰਟਰੀ ਚਾਹੁੰਦੀਆਂ ਕਿ ਤੁਹਾਡੇ ਬੱਚੇ ਵੀ ਕੰਪੀਟੀਟਿਵ ਰਹਿਣ, ਤੁਹਾਡੇ ਬੱਚਿਆਂ ਦੀ ਵੀ ਜ਼ਿੰਦਗੀ ਬਣੇ, ਤਾਂ ਹੀ ਕਰਕੇ ਉਹਨਾਂ ਦੀ ਕੰਟਰੀ ਵੀ ਗਰੋ ਕਰੂਗੀ। ਸੋ ਇਸ ਚੀਜ਼ ਨੂੰ ਮੈਂ ਕੋਈ ਜ਼ਿਆਦਾ ਨੈਗੇਟਿਵ ਨਹੀਂ ਮਤਲਬ ਕਿ ਸਪਾਊਸ ਮਤਲਬ ਕਿ ਮੰਨਦੇ ਆ। ਸਿਰਫ ਇੱਕੋ ਚੀਜ਼ ਆ, ਅੱਖਾਂ ਖੋਲ੍ਹਣ ਦੀ ਆ, ਇੱਕੋ ਚੀਜ਼ ਆ, ਆਪਣੇ ਆਪ ਨੂੰ ਅਪਡੇਟ ਰੱਖਣ ਦੀ ਆ, ਇੱਕੋ ਚੀਜ਼ ਆ, ਉਹਨਾਂ ਦੇ ਕਹੇ ਦੇ ਅਕੋਰਡਿੰਗ ਚੱਲਣ ਦੀ ਆ। ਸੋ ਕੋਈ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਦੇਖ ਤਾਂ ਸਭ ਕੁਝ ਭਰਿਆ ਪਿਆ। ਮੈਂ ਤਾਂ ਕਹੂੰਗਾ ਕਿ ਜੇ ਉਹਨਾਂ ਦੀ ਮੈਂ jobs ਦੀ ਜੇ ਗੱਲ ਕਰ ਦਵਾਂ, ਸੋ ਤੁਸੀਂ ਆਹ ਦੇਖੋ, ਤੁਸੀਂ ਇਹਦੇ ਵਿੱਚ ਕੰਸਟਰਕਸ਼ਨ ਦੇ ਵਿੱਚ ਵੀ ਸਾਰੇ ਕੁਝ, ਇਵਨ ਕਿ ਪਾਈਪ ਫਿਟਰਸ, ਕਾਰਪੈਂਟਰ, ਮਤਲਬ ਕਿ ਹਰ ਤਰ੍ਹਾਂ ਦੀ ਜਿਹੜੀ ਕਿ ਜੌਬ ਕੈਟਾਗਰੀ ਜਿਹੜੀ ਕਿ ਇਹਦੇ ਵਿੱਚ ਜਿਹੜੀ ਆਉਂਦੀ ਹੈ। ਗੈਸ ਫਿਟਰਸ, ਜਿਹਨੂੰ ਆਪਾਂ ਪਲੰਬਰਸ ਕਹਿੰਦੇ ਆ, ਦੇਖੋ ਪਲੰਬਰਸ, ਕਾਰਪੈਂਟਰਸ, ਬ੍ਰਿਕਲੇਅਰਸ, ਇਹ ਵੀ ਸਾਰਾ ਕੁਝ ਹੈਗੇ ਆ। ਸੋ ਜ਼ਰੂਰੀ ਨਹੀਂ ਕਿ ਇੱਕ ਕੈਟਾਗਰੀ ਆ। ਸੋ ਇਹਦੇ ਵਿੱਚ ਕਿੰਨੀਆਂ ਹੀ 100 ਕੈਟਾਗਰੀਜ਼ ਹੈਗੀਆਂ ਜਿਹਦੇ ਵਿੱਚ ਤੁਸੀਂ ਲਾਈ ਕਰਕੇ ਜਿਹਦੇ ਵਿੱਚ ਤੁਹਾਨੂੰ ਜੌਬ ਉੱਥੇ ਲੱਭਣੀ ਪੈਣੀ ਹੈ, ਤੇ ਜਿਹੜਾ ਕਿ ਮੈਨੂੰ ਲੱਗਦਾ ਕੋਈ ਇੰਨਾ ਔਖਾ ਕੰਮ ਨਹੀਂ ਹੈਗਾ ਜੇ ਮੈਨੂੰ ਪਤਾ ਹੋਵੇ ਕਿ ਮੈਂ ਇਸ ਸ਼ਹਿਰ ਜਾਣਾ, ਆਹ ਜਿਹੜੀ ਕਿ ਮੇਰੀ ਜਰਨੀ ਹੈ। ਜਿੱਦਾਂ ਹੁਣ ਦੇਖੋ, ਆਹ ਥਰਡ ਜਿਹੜੀ ਕੈਟਾਗਰੀ ਸ਼ੁਰੂ ਹੋ ਗਈ, ਜਿਹੜੀ ਟੀਅਰ 2 ਐਂਡ 3 ਸੀ ਨਾ ਕਿਤੇ ਆਕੂਪੇਸ਼ਨ ਲਿਸਟ ਜਿਹੜੀ ਆਪਾਂ ਕਹਿੰਦੇ ਸੀ ਆ, ਤੇ ਕਈ ਤਾਂ ਇਹ ਵੀ ਕਹਿ ਰਹੇ ਕਿ ਹਜੇ ਆਊਗੀ, ਕਿਉਂਕਿ ਆ ਦੇਖੋ ਨਾ, ਐਡਮਿਨਿਸਟ੍ਰੇਟਰ ਦੇ ਵਿੱਚ ਸਾਰਾ ਕੁਝ ਹੈਗਾ, ਮੈਡੀਕਲ ਜਿਹੜੀ ਐਡਮਿਨਿਸਟ੍ਰੇਟਿਵ ਅਸਿਸਟੈਂਟ ਦੇ ਵਿੱਚ ਹੈਗੀਆਂ ਚੀਜ਼ਾਂ। ਸੋ ਡੈਂਟਲ ਅਸਿਸਟੈਂਟ ਦਾ ਤਾਂ ਕੋਰਸ ਵੀ ਹੈਗਾ। ਦੇਖੋ, ਮੈਡੀਕਲ ਲੈਬੋਰਟਰੀ ਦੇ ਵਿੱਚ ਬਹੁਤ ਸਾਡੇ ਬੱਚਿਆਂ ਨੇ ਕੋਰਸਸ ਕੀਤੇ ਹੋਏ ਆ, ਉਹਨਾਂ ਦੇ ਨਾਲ ਜਿਹੜੀਆਂ ਕਿ ਰਿਲੇਟਡ ਜਿਹੜੀਆਂ ਕਿ jobs ਹੈਗੀਆਂ। ਸੋ ਮੈਨੂੰ ਨਾ ਤਕਰੀਬਨ ਜੇ ਮੈਂ ਗੱਲ ਕਰਾਂ ਤੇ ਮੈਨੂੰ ਤਕਰੀਬਨ ਹਰ ਕੈਟਾਗਰੀ ਦਾ ਬੰਦਾ ਇਹਦੇ ਵਿੱਚ ਜਿਹੜਾ ਕਿ ਤਕਰੀਬਨ ਲਾਈ ਕਰਦਾ ਹੀ ਆ, ਚਾਹੇ ਉਹ ਜਿਹੜਾ ਕਿ ਟੀਅਰ 0, ਟੀਅਰ 1, ਜਿਹੜੀ ਕਿ 2 ਜਾਂ 3 ਦੇ ਵਿੱਚ ਤਕਰੀਬਨ ਹਰ ਕੈਟਾਗਰੀ ਲਾਈ ਕਰਦਾ। ਬਟ ਹਾਂ, ਸਿਆਣਪ ਕਿਹਦੇ ਵਿੱਚ ਹੈਗੀ, ਇਹ ਤਾਂ ਆਪਾਂ ਪਹਿਲਾਂ ਹੀ ਦੇਖ ਲੈਣੀ ਆ। ਪਹਿਲਾਂ ਹੀ ਕਿੱਦਾਂ ਦੇਖ ਲੈਣੀ ਆ? ਜਿੱਦਾਂ ਹੁਣ ਆ 4 ਸ਼ੁਰੂ ਹੋ ਗਈ, ਜਿੱਦਾਂ ਹੁਣ ਦੇਖ ਲਓ, ਨਾਰਮਲ ਰਿਸੈਪਸ਼ਨ ਦੀਆਂ ਜੌਬ ਆ, ਨਾਰਮਲ ਕਲਰਕ ਦੀਆਂ jobs ਹੈਗੀਆਂ, ਡੇਟਾ ਐਂਟਰੀ ਦੀਆਂ, ਯਾਰ ਉਹਨਾਂ ਦਾ ਨਹੀਂ ਕੁਝ ਹੋਣਾ। ਸੋ ਉਹਨਾਂ ਨੇ ਸਾਫ਼ ਦੱਸਿਆ ਕਿ ਜੇ ਬਿਲਕੁਲ ਜਿਹੜੀ ਨਾਰਮਲ ਕਲੈਰੀਕਲ ਲੈਵਲ ਦੀਆਂ ਜਿਹੜੀਆਂ ਕਿ jobs ਹੈਗੀਆਂ ਵਾ, ਸੋ ਨਾਰਮਲ ਜਿਹੜੀਆਂ ਬੇਸਿਕ jobs ਹੈਗੀਆਂ ਵਾ, ਉਹ ਜਿਹੜੇ ਕਿ ਪਰੇਸ਼ਾਨ ਹੋ ਸਕਦਾ, ਪਰ ਉਹ ਵੀ ਤਾਂ ਵਾ ਨਾ ਜੇ ਮੈਨੂੰ ਪਤਾ ਹੀ ਨਾ ਹੋਵੇ, ਕਿਉਂਕਿ ਨਾ ਮੇਰੇ ਤੋਂ ਕੱਲ ਵੀ ਜਿਹੜੇ ਕਲਾਇੰਟਸ ਜਿਹੜੇ ਅੰਮ੍ਰਿਤਸਰ ਆਫਿਸ ਹੈਗਾ ਉੱਥੋਂ ਮਿਲਣ ਆਏ, ਬੜੇ ਪਰੇਸ਼ਾਨ ਕਿ ਸਰ ਖਤਮ ਹੋ ਗਿਆ, ਇੱਥੇ ਜ਼ਰੂਰ ਵੀਡੀਓ ਬਣਾਓ। ਤੇ ਮੈਂ ਉਹਨਾਂ ਨੂੰ ਕਿਹਾ ਕਿ ਹਾਂ, ਪਤਾ ਤਾਂ ਹੈ, ਪਰ ਮੈਂ ਚਾਹੁੰਦਾ ਵਾਂ ਕਿ ਅਸੀਂ ਇੱਕ ਬਰੀਫ ਵੀਡੀਓ ਬਣਾਵਾਂ ਇਹਦੇ ਤੇ ਕਿ ਬੱਚਾ ਵੀ ਆਪ ਚੈੱਕ ਕਰੇ ਕਿ ਹਾਂ ਯਾਰ, ਕਿਹੜੀਆਂ ਚੀਜ਼ਾਂ ਚੈੱਕ ਕਰਨੀਆਂ ਹੈਗੀਆਂ। ਸੋ ਮੈਂ ਤਾਂ ਕਹਿੰਦਾ ਕਿ ਆ ਜੋ ਅਪਡੇਟ ਆਇਆ, ਇਹਨੂੰ ਆਪ ਚੈੱਕ ਕਰੋ ਇੱਕ ਵਾਰੀ ਆਪ, then ਫਿਰ ਦੇਖੋ ਕਿ ਹਾਂ ਵੀ ਢੇਰੀ ਢਾਹ ਦਈਏ ਜਾਂ ਲੱਗੇ ਰਹੀਏ। ਸੋ ਢੇਰੀ ਢਾਉਣ ਵਾਲੀ ਮੈਨੂੰ ਨਹੀਂ ਲੱਗਦਾ ਕੋਈ ਐਡੀ ਵੱਡੀ ਗੱਲ ਹੈਗੀ ਆ। ਸੋ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹੂੰਗਾ, ਆਪਣੀ ਹਿੰਮਤ ਬਣਾਈ ਰੱਖੋ। ਆ ਜਿਹੜਾ ਕੈਨੇਡਾ ਦਾ ਸਮਾਂ ਨਾ, ਮੈਂ ਦੁਬਾਰਾ ਫੇਰ ਕਹਿੰਦਾ, ਲੌਂਗ ਟਰਮ ਵਿੱਚ ਤੁਸੀਂ ਯਾਦ ਕਰੋਗੇ ਕਿ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਹੋਈਆਂ ਤੇ ਵਧੀਆ ਹੀ ਹੋਣੀਆਂ ਹੈਗੀਆਂ। ਪਰ ਗੱਲ ਕੀ ਹੈ, ਕੈਨੇਡਾ ਜਿੱਦਾਂ ਜਿੱਦਾਂ ਕਈ ਤਾਂ ਤੁਹਾਨੂੰ ਸਿਖਾਈ ਜਾ ਰਿਹਾ, ਤੁਹਾਨੂੰ ਸਿਖਾ ਰਿਹਾ। ਦੇਖੋ, ਮੈਂ ਤਾਂ ਕਹੂੰਗਾ ਕਿ ਸਾਰੀਆਂ ਚੀਜ਼ਾਂ ਅਪਡੇਟ ਆਪਣੇ ਆਫੀਸ਼ੀਅਲ ਪੋਰਟਲ, ਆਫੀਸ਼ੀਅਲ ਵੈਬਸਾਈਟ ਦੇ ਵਿੱਚ ਪਾ ਰਿਹਾ। ਸੋ ਉਹਨਾਂ ਚੀਜ਼ਾਂ ਤੋਂ ਤੁਸੀਂ ਸਿੱਖਦੇ ਰਹੋ, ਆਪਣਾ ਅਗਲੀ ਜਰਨੀ ਜਿਹੜੀ ਕਿ ਪਲਾਨ ਕਰਦੇ ਰਹੋ। ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਰਹੋਗੇ। ਡਰਨ ਦੀ ਲੋੜ ਨਹੀਂ ਹੈ। ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਹ ਜਿਹੜਾ ਸਕਰੀਨ ਸ਼ੇਅਰ ਕੀਤਾ, ਤੁਸੀਂ ਆਪ ਜਾ ਕੇ, ਮੈਂ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਵੀ ਸ਼ੇਅਰ ਕਰ ਦੂੰਗਾ, ਆਪ ਖੋਲ ਕੇ, ਠੀਕ ਹੈ ਨਾ, ਆਪ ਖੋਲ ਕੇ, ਆਪ ਉੱਥੇ ਚੈੱਕ ਕਰਕੇ ਤੇ ਸਾਰੀਆਂ ਚੀਜ਼ਾਂ ਚੈੱਕ ਕਰ ਲੈਣੀਆਂ। ਤੇ ਇੱਕ ਹੋਰ ਸਵਾਲ ਦਾ ਜਵਾਬ ਵੀ ਮੈਂ ਦੇ ਦੇਵਾਂ, ਜਿਹੜੇ ਉੱਥੇ ਬੱਚੇ ਉੱਥੇ ਪਹੁੰਚੇ ਹੋਏ ਆ, ਜਿਹੜਾ spouse visa ਪਹੁੰਚਿਆ, ਸਪਾਊਸ ਪਹੁੰਚਿਆ, ਉਹਨੂੰ ਲੱਗਦਾ ਕਿ ਜੇ ਹੁਣ ਐਕਸਟੈਂਸ਼ਨ ਲਈ ਅਸੀਂ ਅਪਲਾਈ ਕਰਦੇ ਆ, ਠੀਕ ਹੈ ਨਾ, ਜਿੱਦਾਂ ਬੱਚੇ ਪੜ੍ਹ ਰਹੇ ਆ, ਉਹ ਕਹਿੰਦੇ ਜੀ ਅਸੀਂ ਸਾਡੀ ਪਤਾ ਨਹੀਂ ਐਕਸਟੈਂਸ਼ਨ ਲਈ ਸਾਡੇ ਸਪਾਊਸ ਦੀ ਐਕਸਟੈਂਸ਼ਨ ਹੋਵੇ ਜਾਂ ਨਹੀਂ, ਉਹ ਵਾਪਸ ਆਣਗੇ। ਯਾਰ, ਇਦਾਂ ਦਾ ਹਜੇ ਕੁਝ ਨਹੀਂ, ਨਾ ਉਹਨਾਂ ਨੇ ਹਜੇ ਕੋਈ ਜ਼ਿਕਰ ਕੀਤਾ, ਨਾ ਕੁਝ ਕੀਤਾ। ਐਂਡ ਹਾਂ, ਇਹ ਜਿਹੜੀਆਂ ਨਵੀਆਂ ਫਾਈਲਸ 21 ਜਿਹੜੀ ਜਨਵਰੀ ਤੋਂ ਬਾਅਦ ਲੌਜ ਹੋਣੀਆਂ, ਨਵੇਂ ਐਪਲੀਕੈਂਟਸ ਜਿਹੜੇ ਹੈਗੇ ਆ, ਇਹ ਉਹਨਾਂ ਵਾਸਤੇ ਜਿਹੜੀਆਂ ਕੀ ਚੀਜ਼ਾਂ ਹੈਗੀਆਂ। ਸੋ ਆਪਣੀ ਤਿਆਰੀ ਕਰਦੇ ਚੱਲੋ, ਰੱਬ ਦਾ ਨਾਮ ਲਈ ਚੱਲੋ, ਸੱਚ ਰਾਹ ਤੇ ਚੱਲੇ ਚੱਲੋ। ਜਿਹੜਾ ਆਉਣ ਵਾਲਾ ਸਫ਼ਰ ਆ ਤੁਹਾਡਾ ਜਿਹੜਾ ਕੀ ਆ, ਬਹੁਤ ਵਧੀਆ ਹੋਊਗਾ। ਸਤਿ ਸ਼੍ਰੀ ਅਕਾਲ ਜੀ।
ਸੋ ਸਟੂਡੈਂਟਸ, ਉਮੀਦ ਹੈ ਤੁਹਾਨੂੰ ਇਸ ਮਸਲੇ ਤੇ ਡਾਊਟ ਕਲੀਅਰ ਹੋਏ ਹੋਣਗੇ। ਕੋਈ ਵੀ ਤੁਹਾਡਾ ਸਵਾਲ ਹੈ, ਤੁਸੀਂ 85578 85578 ਤੇ ਕਾਲ ਕਰਕੇ ਹੋਰ ਡਿਟੇਲ ਵੀ ਹਾਸਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you. ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਸਾਡੀ ਕੋਸ਼ਿਸ਼ ਰਹੇਗੀ ਇਸ ਮਸਲੇ ਤੇ ਤੇ ਕੈਨੇਡਾ ਦੇ ਬਾਕੀ ਅਪਡੇਟਸ ਵੀ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।